ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ YouTube channel Punjab Update T V ਤੇ। ਜਿੰਨਾ ਵੀ ਬੱਚਿਆਂ ਨੇ ਸੇਵਾਦਾਰ ਅਤੇ ਚੌਂਕੀਦਾਰ ਦੇ ਭਰਤੀ ਦੇ ਫਾਰਮ ਭਰੇ ਹੋਏ ਹਨ ਤੇ ਇਸ ਭਰਤੀ ਦਾ ਜਿਹੜਾ syllabus ਆ, ਉਹ ਜਾਰੀ ਹੋ ਚੁੱਕਾ ਵਾ। syllabus ਵਿੱਚ ਕਿਸ ਤਰ੍ਹਾਂ ਦੇ ਸਵਾਲ ਆਉਣਗੇ, ਨੈਗੇਟਿਵ ਮਾਰਕਿੰਗ ਹੈ ਜਾਂ ਨਹੀਂ, ਪੂਰੀ ਜਾਣਕਾਰੀ ਤੁਹਾਨੂੰ ਅਸੀਂ ਇਸ ਵੀਡੀਓ ਦੇ ਵਿੱਚ ਦੇਵਾਂਗੇ। ਜੇਕਰ ਤੁਸੀਂ ਪਹਿਲੀ ਵਾਰੀ ਸਾਡੇ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਨੋਟੀਫਿਕੇਸ਼ਨ ਨੂੰ ਔਨ ਕਰ ਲਓ, ਤਾਂ ਜੋ ਤੁਹਾਨੂੰ ਹਰ ਇੱਕ ਭਰਤੀ ਦੀ ਜਾਣਕਾਰੀ ਸਾਡੇ ਚੈਨਲ ਤੋਂ ਮਿਲਦੀ ਰਹੇ। ਸੋ ਗੱਲ ਕਰੀਏ ਸੇਵਾਦਾਰ ਚੌਂਕੀਦਾਰ ਦੀ ਭਰਤੀ ਦੇ syllabus ਦੀ, ਤਾਂ ਸੇਵਾਦਾਰ ਦੀ ਭਰਤੀ ਦਾ ਜਿਹੜਾ ਓ ਐਮ ਆਰ ਸ਼ੀਟ ਦੇ ਉੱਤੇ ਲਿਖਤੀ ਪੇਪਰ ਹੋਵੇਗਾ, ਕੰਪਿਊਟਰ ਦੇ ਉੱਤੇ ਪੇਪਰ ਨਹੀਂ ਹੋਵੇਗਾ। ਐਮ ਸੀ ਕਿਊ ਫੋਰਮੈਟ ਦੇ ਵਿੱਚ ਪੇਪਰ ਹੋਵੇਗਾ। ਦੋ ਘੰਟੇ ਤੇ ਤੀਹ ਮਿੰਟ ਦਾ ਪੇਪਰ ਜਿਹੜਾ ਤੁਹਾਨੂੰ ਸਮਾਂ ਦਿੱਤਾ ਜਾਊਗਾ ਪੇਪਰ ਨੂੰ ਅਟੈਂਪਟ ਕਰਨ ਦਾ। ਇਸ ਤੋਂ ਇਲਾਵਾ ਪੇਪਰ ਜਿਹੜਾ ਵਾ ਦੋ ਭਾਗਾਂ ਦੇ ਵਿੱਚ ਹੋਊਗਾ। ਪਹਿਲੇ ਭਾਗ ਦੇ ਵਿੱਚ ਤੁਹਾਡੇ ਪੰਜਾਹ ਪ੍ਰਸ਼ਨ ਆਉਣਗੇ, ਜਿਹੜੇ ਕਿ ਪੰਜਾਬੀ ਭਾਸ਼ਾ ਦੇ ਹੋਣਗੇ। ਦੂਸਰੇ ਭਾਗ ਦੇ ਵਿੱਚ ਸੌ ਪ੍ਰਸ਼ਨ ਹੋਣਗੇ। ਇਸ ਦੇ ਵਿੱਚ ਜੀ ਕੇ, ਪੰਜਾਬ ਹਿਸਟਰੀ, ਇੰਗਲਿਸ਼ ਦੇ ਐਮ ਸੀ ਕਿਊ ਹੋਣਗੇ। ਥੋੜ੍ਹਾ ਜਿਹਾ ਤੁਹਾਨੂੰ ਵਿਸਤਾਰ ਨਾਲ ਦੱਸਦੇ ਹਾਂ ਕਿ ਪੇਪਰ ਦਾ syllabus ਕੀ ਆ। ਜਿਹੜਾ ਪਹਿਲਾ ਭਾਗ ਆ, ਇਸ ਦੇ ਵਿੱਚ ਪੰਜਾਹ ਪ੍ਰਸ਼ਨ ਹੋਣਗੇ, ਪੰਜਾਬੀ ਭਾਸ਼ਾ ਦੇ ਪ੍ਰਸ਼ਨ ਹੋਣਗੇ। ਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਨੈਗੇਟਿਵ ਮਾਰਕਿੰਗ ਨਹੀਂ ਹੋਵੇਗੀ। ਇਸ ਦੇ ਵਿੱਚ ਜੀਵਨੀ ਤੇ ਰਚਨਾਵਾਂ ਸੰਬੰਧਿਤ ਪ੍ਰਸ਼ਨ ਹੋਣਗੇ, ਜਿਸ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਰਚਨਾਵਾਂ ਅਤੇ ਜੀਵਨੀਆਂ ਦੇ ਪ੍ਰਸ਼ਨ ਹੋਣਗੇ। ਇਸ ਤੋਂ ਇਲਾਵਾ ਮੁਹਾਵਰੇ, ਅਖਾਣ, ਅਗੇਤਰ ਪਿਛੇਤਰ, ਵਚਨ ਬਦਲੋ, ਵਿਸ਼ਰਾਮ ਚਿੰਨ੍ਹ, ਪੰਜਾਬ ਦਾ ਇਤਿਹਾਸ, ਪੰਜਾਬ ਦਾ ਸੱਭਿਆਚਾਰ ਦੇ ਸਵਾਲ ਹੋਣਗੇ। ਹੁਣ ਆਪਾਂ ਦੂਸਰੇ ਭਾਗ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਟੋਟਲ ਸੌ ਪ੍ਰਸ਼ਨ ਹੋਣਗੇ, ਜਿਸ ਦੇ ਵਿੱਚ ਨੈਗੇਟਿਵ ਮਾਰਕਿੰਗ ਵੀ ਹੋਵੇਗੀ। ਜੇਕਰ ਤੁਸੀਂ ਚਾਰ ਸਵਾਲ ਗਲਤ ਕਰਦੇ ਜੇ ਤਾਂ ਤੁਹਾਡਾ ਇੱਕ ਨੰਬਰ ਕੱਟਿਆ ਜਾਵੇਗਾ। ਦੂਜੇ ਭਾਗ ਦੇ ਵਿੱਚ general knowledge, current affair, Punjab history, culture, reasoning ਅਤੇ ਮੈਂਟਲ ਅਬਿਲਿਟੀ, ਅੰਗਰੇਜ਼ੀ ਭਾਸ਼ਾ ਤੇ ਬੇਸਿਕ ਜਿਹੜੇ ਆ ਕੰਪਿਊਟਰ ਦੇ ਪ੍ਰਸ਼ਨ ਵੀ ਪੁੱਛੇ ਜਾਣਗੇ। ਪੇਪਰ ਤੁਹਾਨੂੰ ਦੱਸ ਦਈਏ ਕਿ ਪੇਪਰ ਜਿਹੜਾ ਵਾ ਇੱਕ ਮਾਰਚ ਨੂੰ ਹੋਵੇਗਾ। ਤੇ ਜੇਕਰ ਕੋਈ ਵੀ ਵੀਰ ਫਾਰਮ ਭਰਨ ਵਾਲਾ ਰਹਿੰਦਾ ਵਾ, ਕਿਸੇ ਨੇ ਅਜੇ ਤੱਕ ਇਹ ਫਾਰਮ ਨਹੀਂ ਅਪਲਾਈ ਕੀਤਾ, ਤਾਂ ਉਹ ਛੱਬੀ ਜਨਵਰੀ ਤੋਂ ਪਹਿਲਾਂ ਪਹਿਲਾਂ ਸਾਡੇ ਕੋਲੋਂ ਇਹ ਫਾਰਮ ਵੀ ਅਪਲਾਈ ਕਰ ਸਕਦਾ ਵਾ। ਇਸ ਭਰਤੀ ਦੇ syllabus ਦੀ ਪੂਰੀ ਪੀ ਡੀ ਐਫ ਫਾਈਲ ਜੇਕਰ ਤੁਹਾਨੂੰ ਚਾਹੀਦੀ ਆ ਤਾਂ ਤੁਸੀਂ ਸਾਨੂੰ WhatsApp ਦੇ ਉੱਤੇ ਮੈਸੇਜ ਕਰਕੇ ਵੀ ਸਾਡੇ ਕੋਲੋਂ ਪੀ ਡੀ ਐਫ ਫਾਈਲ ਲੈ ਸਕਦੇ ਜੇ। ਸਾਡੇ ਭਰਤੀਆਂ ਦੀ ਜਾਣਕਾਰੀ ਲਈ WhatsApp group ਦਾ ਲਿੰਕ ਤੁਹਾਨੂੰ ਸਾਡੀ ਬਾਇਓ ਦੇ ਵਿੱਚ ਮਿਲ ਜਾਵੇਗਾ। ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਲਿਓ। ਧੰਨਵਾਦ।